Punjabi ਨੌਜਵਾਨਾਂ ਦਾ ਵਿਦੇਸ਼ ਜਾਣ ਦਾ ਰੁਝਾਨ ਲਗਾਤਾਰ ਵਧਦਾ ਜਾ ਰਿਹਾ ਹੈ। ਕੋਈ ਸੈਟਲ ਹੋਣ ਦੇ ਲਈ ਉੱਥੇ ਵਿਦੇਸ਼ ਜਾ ਰਿਹਾ ਹੈ, ਕੋਈ ਪੈਸਾ ਕਮਾਉਣ ਦੇ ਲਈ ਤੇ ਕੋਈ ਘਰ ਦੇ ਗੁਰਬਤ ਨੂੰ ਦੂਰ ਕਰਨ ਦੇ ਲਈ ਵਿਦੇਸ਼ੀ ਧਰਤੀ ਤੇ ਪੈਰ ਰੱਖ ਰਿਹਾ ਹੈ। ਪਰ ਇਹਨਾਂ ਲੋਕਾਂ ਦੀਆਂ ਮਜਬੂਰੀਆਂ ਦਾ ਕਈ ਵਾਰ ਠੱਗ ਏਜੰਟ ਬਹੁਤ ਹੀ ਲਾਹਾ ਤੱਕਦੇ ਨੇ। ਅਜਿਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿਹੜਾ ਕਿ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੇ ਪਿੰਡ ਤਲਵੰਡੀ ਨਾਹਰ ਤੋਂ ਸਾਹਮਣੇ ਆਇਆ, ਜਿੱਥੇ ਕਿ ਬਾਕੀ ਨੌਜਵਾਨਾਂ ਦੀ ਤਰ੍ਹਾਂ ਇਸ ਨੌਜਵਾਨ ਨੇ ਵੀ ਵਿਦੇਸ਼ ਜਾਣਾ ਸੀਗਾ, ਘਰ ਦੇ ਹਾਲਾਤਾਂ ਨੂੰ ਸੁਧਾਰਨ ਦੇ ਲਈ ਜਾਣਾ ਸੀ, ਜਿਸ ਤੋਂ ਬਾਅਦ ਉਸ ਪਰਿਵਾਰ ਦੇ ਨਾਲੋਂ ਇੱਕ ਠੱਗੀ ਵੱਜਦੀ ਹੈ। ਦਰਅਸਲ ਪਰਿਵਾਰ ਦੇ ਵੱਲੋਂ ਇਲਜ਼ਾਮ ਲਾਇਆ ਗਿਆ ਇੱਕ ਮਹਿਲਾ ਏਜੰਟ ਤੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਨੂੰ ਅਸੀਂ ਵਿਦੇਸ਼ ਭੇਜਾਂਗੇ ਤਾਂ ਲੱਖਾਂ ਰੁਪਏ ਉਹਨਾਂ ਤੋਂ ਲੈ ਲਏ ਗਏ। ਉਸ ਤੋਂ ਬਾਅਦ ਜਦੋਂ ਵੀਜ਼ਾ ਤੇ ਟਿਕਟ ਲੈ ਕੇ ਉਹਨਾਂ ਦਾ ਬੇਟਾ ਏਅਰਪੋਰਟ ਤੇ ਪਹੁੰਚਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਕਿ ਵੀਜ਼ਾ ਤੇ ਟਿਕਟ ਦੋਵੇਂ ਨਕਲੀ ਨੇ। ਉਸ ਤੋਂ ਬਾਅਦ ਫਿਰ ਉਸ ਨੂੰ ਟੂਰਿਸਟ ਵੀਜ਼ਾ ਦੇਣ ਦੀ ਗੱਲ ਆਖੀ ਗਈ ਕਿ ਟੂਰਿਸਟ ਤੌਰ ਤੇ ਤੁਹਾਨੂੰ ਭੇਜ ਦਿੰਦੇ, ਉੱਥੇ ਜਾ ਕੇ ਵੀ ਪਤਾ ਲੱਗਦਾ ਕਿ ਉਹ ਵੀ ਜਾਲੀ ਨਿਕਲਦਾ ਹੈ। ਜਿਸ ਤੋਂ ਬਾਅਦ ਸੱਤ ਲੱਖ ਤੋਂ ਜ਼ਿਆਦਾ ਪੈਸੇ ਉਸ ਮਹਿਲਾ ਏਜੰਟ ਵੱਲੋਂ ਉਸ ਪਰਿਵਾਰ ਤੋਂ ਠੱਗ ਲਏ ਜਾਂਦੇ ਨੇ। ਜਿਸ ਤੋਂ ਬਾਅਦ ਉਹ ਨੌਜਵਾਨ, ਜਿਸ ਦਾ ਨਾਂ ਕਿ ਬਲਜਿੰਦਰ ਦੱਸਿਆ ਜਾ ਰਿਹਾ ਹੈ, ਉਸਨੇ ਅੱਕ ਕੇ ਜੋ ਹੈ ਉਹ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਤੇ ਹੁਣ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਹਸਪਤਾਲ ਦੇ ਵਿੱਚ ਲੜ ਰਿਹਾ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ, ਪਰ ਉਹਨਾਂ ਦਾ ਮਸਲਾ ਹੱਲ ਨਹੀਂ ਹੋਇਆ। ਥੱਕ ਗਏ ਉਹ ਗੇੜੇ ਮਾਰ-ਮਾਰ, ਪਰ ਨਾ ਤਾਂ ਉਹਨਾਂ ਦਾ ਕੋਈ ਪੈਸਾ ਵਾਪਸ ਦਿੱਤਾ ਗਿਆ ਉਸ ਮਹਿਲਾ ਏਜੰਟ ਦੇ ਵੱਲੋਂ। ਪੁਲਿਸ ਵੀ ਕੁਝ ਨਹੀਂ ਕਰ ਰਹੀ, ਜਿਸ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ ਮੀਡੀਆ ਦਾ ਸਹਾਰਾ ਲਿਆ ਗਿਆ। ਤਾਂ ਤਸਵੀਰਾਂ ਤੋਂ ਦਿਖਾ ਰਿਹਾ ਤਾਂ ਜ਼ਿੰਦਗੀ ਤੇ ਮੌਤ ਦੀ ਲੜਾਈ ਉਹ ਨੌਜਵਾਨ ਹਸਪਤਾਲ ਦੇ ਵਿੱਚ ਲੜ ਰਿਹਾ ਹੈ, ਜਿਸ ਨੇ ਸੁਪਨੇ ਦੇਖੇ ਹੋਣਗੇ ਵਿਦੇਸ਼ ਜਾਣ ਦੇ, ਉੱਥੇ ਜਾ ਕੇ ਸੈਟਲ ਹੋਣ ਦੇ, ਮਾਪਿਆਂ ਦੇ ਜੋ ਹੈ ਉਹਨਾਂ ਨੂੰ ਚੰਗੀ ਜ਼ਿੰਦਗੀ ਹੋਰ ਦੇਣ ਦੇ, ਹਾਲਾਤਾਂ ਨੂੰ ਸੁਧਾਰਨ ਦੇ ਪਰਿਵਾਰ ਦੇ, ਪਰ ਉਹ ਸੁਪਨੇ ਕਿਤੇ ਨਾ ਕਿਤੇ ਜ਼ਰੂਰ ਚਕਨਾਚੂਰ ਹੋ ਗਏ ਤੇ ਹੁਣ ਖੁਦ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਪਰਿਵਾਰ ਦੇ ਵੱਲੋਂ ਹੁਣ ਅਪੀਲ ਕੀਤੀ ਜਾ ਰਹੀ ਹੈ, ਬੇਨਤੀ ਕੀਤੀ ਗਈ ਹੈ। ਕਿ ਕੁਝ ਕਿਹਾ ਤੁਹਾਨੂੰ ਸੁਣਾਉਂਦੇ।
ਬਲਜਿੰਦਰ ਸਿੰਘ son of Piara Singh, ਇਹਦਾ ਕੋਈ ਪੈਸੇ ਦਾ ਲੈਣ ਦੇਣ ਸੀ ਦਲਵਿੰਦਰ ਸਿੰਘ ਦਾ, ਪਿੰਡ ਦਾ ਹੀ ਵਸਨੀਕ ਸੀ ਉਹ ਵੀ।
ਜੀ। ਜੀ। ਅੱਛਾ ਜੀ।
ਤੇ ਉਹ ਪੈਸਿਆਂ ਦੇ ਕੋਈ ਲੈਣ ਦੇਣ ਕਰਕੇ ਉਹ ਪੈਸੇ ਨਹੀਂ ਮੋੜ ਰਹੇ।
ਅੱਛਾ ਜੀ।
ਬਾਹਰ ਦੇ ਦਾ ਝਾਂਸਾ ਦੇ ਕੇ ਸੱਤ ਲੱਖ ਰੁਪਈਆ ਨਾ ਉਹਨਾਂ ਕੋਲੋਂ ਲੈ ਲਿਆ।
ਅੱਛਾ ਜੀ। ਠੀਕ ਹੈ ਜੀ।
ਬਲਜਿੰਦਰ ਸਿੰਘ ਕੋਲੋਂ।
ਠੀਕ ਹੈ ਜੀ।
ਦਲਵਿੰਦਰ ਸਿੰਘ ਨੇ।
ਜੀ।
ਉਸ ਤੋਂ ਤੰਗ ਆ ਕੇ ਇਸਨੇ ਕੋਈ ਜ਼ਹਿਰੀਲੀ ਚੀਜ਼ ਜਿਹੜੀ ਖਾ ਲਈ ਹੈ, ਜਿਸ ਨੂੰ ਹੁਣ ਮੈਡ ਆਪਣੇ ਢੀਂਡਸਾ ਮੈਡ ਟਾਊਨ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਦੀ ਹਾਲਤ ਨਾਜ਼ੁਕ ਹੈ।
ਅੱਛਾ ਜੀ। ਜੀ ਸਰ। ਨਾਜ਼ੁਕ ਹੈ ਜੀ?
ਜੀ।
ਠੀਕ ਹੈ।
ਇਹ ਇਹ ਇੱਕ ਮਾੜਾ ਜਿਹਾ ਦੱਸਿਓ ਵੀ ਇਹ ਖਾਧੀ ਕਿਉਂ ਕਿਉਂ ਖਾਣੀ ਪਈ ਉਹਨੂੰ ਦਵਾਈ?
ਪੈਸਾ ਲੈਣ ਦੇਣ ਕਰਕੇ ਉਹਦੇ ਵਿਦੇਸ਼ ਭੇਜ ਦਾ ਝਾਂਸਾ ਦੇ ਕੇ ਰੱਖਿਆ ਸੀ, ਉੱਥੇ ਕੋਈ ਫੈਸਲਾ ਕੋਈ ਨਿਪਰੇ ਨੇਪਰੇ ਨਹੀਂ ਚੜਿਆ।
ਉਹ ਕਹਿੰਦੇ ਵੀ ਥਾਣੇ 'ਤੇ ਫੈਸਲਾ ਰੱਖਿਆ ਸੀ ਤੇ ਉਹ ਤੇ
ਪਰ ਅਸੀਂ ਸੁਣਿਆ ਨਹੀਂ, ਕਹਿੰਦੇ ਜੀ ਥਾਣੇ ਸਾਨੂੰ ਕਹਿੰਦੇ ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਹਾਂਜੀ।
ਇਨਸਾਫ ਨਾ ਮਿਲਣ ਕਰਕੇ ਜਾਂ ਉਹਨਾਂ ਦੇ ਲੈਣ ਦੇਣ ਕਰਕੇ ਉਸਨੇ ਕੱਲ੍ਹ ਨੂੰ ਫੈਸਲਾ ਸੀ, ਅੱਜ ਨਾ ਇਹ ਗੱਲ ਹਿਸਾਬ ਦਾ ਆ, ਅੱਜ ਇਹ ਕੋਈ ਦਵਾਈ ਖਾ ਲਈ ਆ, ਜ਼ਹਿਰੀਲੀ ਚੀਜ਼ ਖਾ ਲਈ ਆ ਤੇ ਉਹ ਹੁਣ ਹਸਪੀਟਲ ਵਿੱਚ ਦਾਖਲ।
ਅੱਛਾ ਜੀ। ਅੱਛਾ ਜੀ। ਠੀਕ ਹੈ ਸਰ। ਤੇ ਸਰ, ਹੁਣ ਅਗੇਲੀ ਕਾਰਵਾਈ ਬਾਰੇ ਕੋਈ ਦੱਸੋਗੇ?
ਉਹ ਤੇ ਬਾਕੀ ਕਾਰਵਾਈ ਉਹਨਾਂ ਦੇ ਬਿਆਨਾਂ ਦੀ ਆ।
ਅੱਛਾ ਜੀ।
ਮੁੰਡਾ ਲਿਆ ਆਈਸੀਯੂ ਚ ਆ, ਬਾਹਰ ਆਏਗਾ, ਕੁਛ ਹਾਲਤ ਉਹਦੇ ਸੁਧਰਨਗੇ
ਜੀ।
ਹੁਣ ਹੁਣ ਕਿਹਦੇ
ਜੀ ਸਰ।
ਤੇ ਉਹਨਾਂ ਦੇ ਬਿਆਨ ਲਵਾਂਗੇ।
ਬਿਆਨ ਜਿਹੜੇ ਬਿਆਨ ਕਿਹਦੇ ਹੁਣ ਜਿਹੜੇ ਕਲਮਬੰਦ ਕੀਤੇ?
ਇਹਨਾਂ ਦੇ ਮਾਤਾ ਜੀ ਦੇ ਲਏ ਬਿਆਨ।
ਠੀਕ ਹੈ।
ਜੀ।
ਠੀਕ ਹੈ।
ਇਹ ਮੈਂ ਕਿਹਾ ਹਾਂ ਲੁਧਿਆਣਾ ਤੇ ਮੈਨੂੰ ਆਂਦਾ ਮੁੰਡੇ ਕੀ ਕਰਦੇ ਹੁੰਦੇ ਆ? ਮੈਂ ਮੁੰਡਾ ਇੱਕ ਬਾਹਰ ਆ ਤੇ ਇੱਕ ਇੱਥੇ ਆ। ਆਂਦਾ ਵੀ ਅੰਮ੍ਰਿਤਸਰ ਮੈਡਮ ਆਉਂਦੀ ਇੱਕ ਤੇ ਉਹ ਦੋ ਮਹੀਨੇ ਘੱਲ ਦਿੰਦੀ ਆ।
ਅੱਛਾ ਜੀ। ਅੱਛਾ ਜੀ।
ਤੇ ਮੈਂ ਦੋ ਚਾਰ ਦਿਨ ਹੋਏ ਤੇ ਮੈਂ ਦਾਦੀ ਨੂੰ ਆਖਿਆ, ਮੈਂ ਬਿੰਦਰ ਨੂੰ ਆਖਿਆ, ਮੈਂ ਕਿਹਾ ਵੀ ਉਹ ਬਿੱਲਾ ਆਪਣੇ ਪਿੰਡ ਦਾ ਹੀ ਆ ਤੇ ਉਹ ਆਂਦਾ ਅੰਮ੍ਰਿਤਸਰ ਮੈਡਮ ਆਉਂਦੀ ਆ ਤੇ ਚੱਲ ਉਹ ਵੇਖ ਲਈ ਉੱਧਰ। ਅਸੀਂ ਦੋਵੇਂ ਜਣੇ ਆਏ ਆ, ਇਹਨੂੰ ਨਾਲ ਖੜਿਆ ਮੈਡਮ ਦੇ ਕੋਲ। ਮੈਡਮ ਆਂਦੀ ਆ ਵੀ ਵੀਜ਼ਾ ਤੋਂ ਪਤਾ ਇਹਨੇ ਕਿਹੜੇ ਮੁਲਕ ਦਾ ਆਖਿਆ ਵੀ ਸੱਤ ਲੱਖ ਰੁਪਈਆ ਦਊਂ ਮੈਂ, ਸਾਢੇ ਸੱਤ ਲੱਖ, ਤੇ ਮੈਂ ਚੰਗੇ ਮੁਲਕ ਦਾ ਹੋਊਂਗੀ। ਤੇ ਮੁੜ ਕੇ ਇਹਨੇ ਲਾਤਾ ਇਹ ਰਿਸ਼ਤੇ ਦਾ ਲਾਤਾ। ਪੰਜ ਛੇ ਮਹੀਨੇ ਲੰਘੇ ਤੇ ਇਹਨੇ ਕੁਛ ਨਹੀਂ ਦੱਸਿਆ। ਤੇ ਜਦੋਂ ਜਾਣਾ ਆਖਿਆ ਵੀ ਮੈਂ ਮੈਂ ਬਿੱਲੇ ਨੂੰ ਆਖਿਆ, ਮੈਂ ਭਾ ਤੂੰ ਕਹਿਣਾ ਦੋ ਮਹੀਨੇ ਘਰ ਦੇ ਤੇ ਪੰਜ ਛੇ ਮਹੀਨੇ ਹੋ ਗਏ ਆ। ਨਹੀਂ ਆਂਦਾ ਤਿੰਨ ਤੇ ਮੁੰਡੇ ਦੱਸਦੇ ਨੇ ਘਰ ਦੇ, ਟਿਕਟ ਵੀ ਦੇ ਦਿੱਤੇ, ਵੀਜ਼ਾ ਵੀ ਦੇ ਦਿੱਤਾ ਤੇ ਸਭ ਕੁਝ ਦੇ ਦਿੱਤਾ, ਤੈਨੂੰ ਦੱਸ ਦੇ। ਮੈਂ ਕਿਹਾ ਸਾਡੇ ਘਰ ਨਾ ਮੇਰੀ ਘਰ ਦੀ ਕਦੇ ਦਿੰਦੀ ਪੈਸੇ, ਉਹਨੇ ਕਿਸੇ ਨੂੰ ਦੇਣੇ ਤੋਂ ਨਹੀਂ ਲੈਣੇ, ਅਸੀਂ ਕੋਈ ਨਹੀਂ, ਅਸੀਂ ਮੈਂ ਕੰਮ ਕਰਨ ਵਾਲੀ ਹਾਂ। ਤੇ ਨਹੀਂ ਆ ਤੈਨੂੰ ਦੱਸਦੀ। ਮੈਂ ਘਰ ਪੁੱਛਿਆ ਤੇ ਉਹਨੇ ਕੁਛ ਨਹੀਂ ਦਿੱਤਾ। ਤੇ ਫਿਰ ਬਾਅਦ 'ਚ ਲੰਘ ਗਿਆ, ਪੈਸੇ ਵੀ ਨੇ ਇੱਕ ਨਕਲੀ ਵੀਜ਼ਾ ਵਿਖਾ ਕੇ ਤੇ ਪੈਸੇ ਲੈ ਲਏ ਆ ਤੇ ਇਹ ਤੁਹਾਡਾ ਵੀਜ਼ਾ ਆ ਗਿਆ ਤੇ ਪੈਸੇ ਦਿਓ, ਚੁੱਕ ਕੇ ਵਿਆਜੀ ਪੈਸੇ ਦਿੱਤੇ ਆ। ਉਹ ਮੁੰਡਾ ਵੀ ਆਖੋ ਤੇ ਮੈਂ ਇੱਥੇ ਕਰਾਉਣਾ ਜਿਹਨੇ ਪੈਸੇ ਵੀ ਦਿੱਤੇ ਚੁੱਕ ਵਿਆਜ ਤਿੰਨ ਰੁਪਏ ਸੈਂਕੜੇ ਦਾ ਹਿਸਾਬ ਦਾ।
ਡਿਆ। ਯਾਨੀ ਕਿ ਸਾਢੇ ਸੱਤ ਦਾ ਹੁੰਦਾ, ਦਸ ਤੋਂ ਵੱਧ ਬਣ ਗਿਆ
ਹਾਂ ਵਾਜੀ ਬਣ ਗਿਆ ਹਿਸਾਬ ਦਾ ਵੀ ਤਿੰਨ ਲੱਖ ਇਕੱਠਾ ਫੜਿਆ ਕਿਸਾਨ ਤੋਂ ਉਹਨਾਂ ਨੇ।
ਤੇ ਪੱਲੇ ਕੁਝ ਨਹੀਂ।
ਨਾ ਕੱਲੇ ਛੱਤੀ ਹਜ਼ਾਰ ਰੁਪਇਆ ਕੱਟ ਕੇ ਉਹਨਾਂ ਨੇ ਇੱਕ ਲੱਖ ਸੱਠ, ਦੋ ਲੱਖ ਸੱਠ ਹਜ਼ਾਰ ਰੁਪਇਆ ਦਿੱਤਾ, ਇਹਨੂੰ ਦਿੱਤਾ। ਤੇ ਇਸ ਤਰ੍ਹਾਂ ਕਿਸੇ ਕੋਲ ਪੰਜਾਹ ਚੁੱਕਿਆ, ਕਿਸੇ ਕੋਲ ਲੱਖ ਚੁੱਕਿਆ, ਇਸ ਤਰ੍ਹਾਂ ਚੁੱਕੇ ਪੈਸੇ।
ਹੁਣ ਕੀ ਚਾਹੁੰਦੇ ਹੋ?
ਐਵੇਂ ਸਭ ਮੇਰੇ ਹੱਦ ਮਾਰੀ ਆ, ਠੱਗੀ ਮਾਰੀ ਇਹਨੇ।
ਇਹ ਭਾਈ ਮਾਮਲਾ ਬਾਹਰ ਜਾਂਦਾ ਸੀ ਤੇ ਜੋ ਕਿ ਪਹਿਲੀ ਗੱਲ ਤੇ ਇਹਨੇ ਫਾਇ ਪੈਸੇ ਨਹੀਂ ਲੱਗਦੇ ਜਿੱਥੋਂ ਦਾ ਇਹਨਾਂ ਲਵਾਇਆ ਰਸ਼ੀਆ ਦਾ। ਰਸ਼ੀਆ ਦਾ ਆਮ ਦੋ ਢਾਈ ਲੱਖ ਰੁਪਏ ਵਿੱਚ ਬੰਦਾ ਚੱਲ ਜਾਂਦਾ, ਵਰਕ ਵਿੱਚ ਚੱਲ ਜਾਂਦਾ। ਇਹਨਾਂ ਟੂਰਿਸਟ ਹੀ ਮਤਲਬ ਸੱਤ ਲੱਖ ਦਸ ਹਜ਼ਾਰ ਰੁਪਏ ਚ ਲਾਇਆ।
ਦੂਜੀ ਗੱਲ, ਏਜੰਟ ਦੀ ਹਰ ਇੱਕ ਦੀ ਜ਼ਿੰਮੇਵਾਰੀ ਹੁੰਦੀ, ਕਿਸੇ ਕੋਲ ਆਪਾਂ ਫਾਈਲ ਲਵਾਈਏ। ਮੈਂ ਵੀ ਬਾਹਰੋਂ ਆਇਆ, ਉਹ ਹਰ ਕੋਈ ਬੰਦਾ ਕਹਿੰਦਾ ਕਿ ਪ- ਜਿੰਨਾ ਤੱਕ ਬੰਦਾ ਏਅਰਪੋਰਟ ਤੋਂ ਚੜ੍ਹ ਨਹੀਂ ਜਾਂਦਾ, ਅੱਗੇ ਉੱਤਰ ਨਹੀਂ ਜਾਂਦਾ, ਕੰਮ ਤੇ ਨਹੀਂ ਲੱਗ ਜਾਂਦਾ, ਕੋ ਆਪਣਾ ਕਮਰੇ 'ਚ ਨਹੀਂ ਚੱਲ ਜਾਂਦਾ, ਉਹਨਾਂ ਤੱਕ ਏਜੰਟ ਦੀਆਂ ਲੱਤਾਂ ਭਾਰ ਨਹੀਂ ਚੱਲਦੀਆਂ। ਇਹ ਮੈਡਮ ਹੋਣੀ ਕਹਿੰਦੇ ਆ ਕਿ ਸਾਡਾ ਕੰਮ ਹੀ ਵੀਜ਼ਾ ਦਵਾਉਣਾ, ਉਹ ਵੀ ਪਹਿਲਾਂ ਤਾਂ ਨਕਲੀ ਨਿਕਲਿਆ, ਦੂਜਾ ਟੂਰਿਸਟ ਦਵਾਤਾ, ਡੰਮੀ ਟਿਕਟਾਂ ਇਹਨਾਂ ਕੋਲ ਹੈਗੀਆਂ ਵਾ। ਦੂਜਾ ਮੁੜ ਕੇ ਮੈਡਮ ਕਹਿੰਦੇ ਕਿ ਇਹਦਾ ਸਾਡਾ ਕੰਮ ਹੀ ਟਿਕਟਾਂ ਕਰਾਉਣੀਆਂ, ਏਅਰਪੋਰਟ ਤੋਂ ਚੜ੍ਹਨਾ ਇਹਦਾ ਕੰਮ ਹੈ।
ਅੱਛਾ, ਯਾਨੀ ਤੁਹਾਡਾ ਵੀ ਜਿਹੜੀਆਂ ਆਹ, ਟਿਕਟਾਂ ਸੀਗੀਆਂ ਪਲੇਨ ਦੀਆਂ, ਉਹ ਵੀ ਡੰਮੀਆਂ?
ਹਾਂਜੀ, ਡੰਮੀ ਟਿਕਟਾਂ ਵੀ ਹੈਗੀਆਂ, ਕਿਉਂਕਿ ਪਹਿਲੀ ਜੇ ਰਿਟਰਨ ਟਿਕਟ ਵੀ ਨਹੀਂ ਹੈਗੀ, ਬੁਕਿੰਗ ਆਪਣਾ ਹੋਟਲ ਬੁਕਿੰਗ ਵੀ ਨਹੀਂ ਹੈਗੀ, ਇੰਸ਼ੋਰੈਂਸ ਵੀ ਨਹੀਂ ਇਹਦੀ ਹੈਗੀ। ਤੇ ਬਾਕੀ ਇੱਦਾਂ ਕੀ ਹਾਲ, ਤੁਹਾਨੂੰ ਪਤਾ ਕਿ ਟੂਰਿਸਟ ਵੀਜ਼ੇ 'ਚ ਪੂਰੀ ਇੰਟਰਵਿਊ ਕਲੀਅਰ ਕਰਨੀ ਪੈਂਦੀ ਆ। ਇਹ ਤਾਂ ਵਿਚਾਰਾ ਪੜ੍ਹਿਆ ਲਿਖਿਆ ਹੀ ਨਹੀਂ ਹੈਗਾ। ਜਦੋਂ ਉਹਨਾਂ ਇੰਟਰਵਿਊ ਵਾਸਤੇ ਪਹਿਲਾ ਸਵਾਲ ਕੀਤਾ, ਇਹਨੂੰ ਜਵਾਬ ਹੀ ਨਹੀਂ ਆਇਆ। ਇਹ ਅੱਗੋਂ ਮੈਡਮ ਹੁਣ ਕਹਿੰਦੀ ਆ, ਪਹਿਲਾਂ ਇਹ ਗੱਲਾਂ ਕੁਝ ਨਹੀਂ ਹੋਈਆਂ ਕਿ ਮਤਲਬ ਮੈਡਮ ਹੁਣ ਕਹਿੰਦੀ ਆ ਕਿ ਮੇਰਾ ਕੰਮ ਹੀ ਵੀਜ਼ਾ ਦਵਾਉਣਾ, ਟਿਕਟ ਕਰਾਉਣਾ, ਅੱਗੋਂ ਚੜ੍ਹਨਾ ਨਾ ਚੜ੍ਹਨਾ ਇਹਦੀ ਸਿਰਦਰਦੀ ਆ। ਹੁਣ ਜਿਹੜੇ ਬੰਦੇ ਨੂੰ ਇਹ ਲਿਖਣਾ ਨਹੀਂ ਆਉਂਦਾ, ਉਹ ਤਾਂ ਬੰਦਾ ਇੰਟਰਵਿਊ ਕਿੱਦਾਂ ਕਲੀਅਰ ਟੂਰਿਸਟ ਵੀਜ਼ੇ ਦੀ ਕਰ ਲਓ? ਮੰਨ ਲਓ ਜੇ ਰੱਬ ਨਾ ਕਰੇ ਇੱਥੋਂ ਕਿਸੇ ਤਰੀਕੇ ਨਾਲ ਚੜ੍ਹ ਜਾਂਦਾ, ਅੱਗੋਂ ਰਸ਼ੀਆ 'ਚ ਐਮਬੈਸੀ ਕਲੀਅਰ ਹੋਣੀ।
ਤੇ ਪਹਿਲਾ ਪਹਿਲਾ ਰੌਲਾ ਤੇ ਇਹ ਆ ਨਾ ਵੀ ਠੀਕ ਜਿਹੜਾ ਵੀਜ਼ਾ ਵਾ ਉਹ ਦੱਸਿਆ ਕੋਈ ਤੇ ਲੱਗਾ।
ਹਾਂ, ਪਹਿਲਾਂ ਵਰਕ ਪਰਮਿਟ ਦਾ ਕਿਹਾ ਸੀ, ਉਹ ਨਕਲੀ ਆ, ਪਹਿਲਾਂ ਨਕ- ਜਿਹੜਾ ਵਰਕ ਲਾਇਆ ਨਾ, ਉਹ ਨਕਲੀ ਨਿਕਲਿਆ ਜੇ।
ਹਾਂ, ਤੇ ਲੱਗਾ ਟੂਰਿਸਟ। ਅੱਛਾ, ਉਹ ਫੇਕ ਹੋ ਗਿਆ।
ਹਾਂਜੀ, ਫੇਕ ਨਿਕਲਿਆ।
ਤੇ ਜਿਹੜਾ ਟੂਰਿਸਟ ਹੀ ਸੀਗਾ?
ਜਿਹੜਾ ਟੂਰਿਸਟ ਲਾਇਆ ਵਾ ਉਹ ਅਹ, ਹੈਗਾ ਗਵ-
ਨਹੀਂ, ਜਿਹੜੇ ਮੰਨ ਲਓ ਟੂਰਿਸਟ ਵੀ ਲੱਗੇ ਤੇ ਉਹ ਦੱਸਣਾ ਤੇ ਆਹੀ ਨਾ।
ਹਾਂਜੀ ਹਾਂਜੀ, ਟੂਰਿਸਟ ਜਿਹੜੇ ਲੱਗੇ ਨਾ ਉਹ
ਉਹਨੇ ਦੱਸਿਆ ਉਹਨਾਂ ਨੂੰ ਬਲਜਿੰਦਰ ਨੂੰ ਵੀ ਤੇਰਾ ਟੂਰਿਸਟ ਵੀਜ਼ਾ ਵਾ?
ਨਹੀਂ, ਟੂਰਿਸਟ ਕੋਈ ਗੱਲ ਨਹੀਂ ਨਾ ਕੀਤੀ ਕਿ ਟੂਰਿਸਟ ਆ, ਕਿਉਂਕਿ ਇਹਨੂੰ ਵਿਜ਼ਿਟ ਵਰਕ ਕਹੀ ਜਾਂਦੀ ਆ ਕਿ ਵਿਜ਼ਿਟ ਵਰਕ ਤੂੰ ਜਾ ਕੇ ਕੰਮ ਕਰ ਸਕਦਾ, ਕਿਉਂਕਿ ਨਾਲੇ ਜ਼ਿੰਮੇਵਾਰੀ ਲੈਂਦੇ ਨਹੀਂ ਕੰਮ ਦੀ, ਨਾ ਚੜਾਉਣ ਦੀ ਜ਼ਿੰਮੇਵਾਰੀ ਲੈਂਦੇ ਆ, ਕਿਉਂਕਿ ਹਰ ਏਜੰਟ ਦਾ ਕੰਮ ਹੁੰਦਾ ਵਾ ਕਿ ਬੰਦੇ ਨੂੰ ਚੜਾ ਕੇ ਖੁਦ ਆਪ ਆਉਣਾ, ਫੇਰ ਜਿੰਨਾ ਕੋਲ ਲੈਂਡ ਨਹੀਂ ਅੱਗੇ ਕਰ ਜਾਂਦਾ, ਕਿਉਂਕਿ ਬੰਦੇ ਕੋਲ ਪਹੁੰਚ ਨਹੀਂ ਜਾਂਦਾ ਸਹੀ ਸਲਾਮਤ ਉਹਨਾਂ ਤੱਕ। ਇਹ ਅੱਗੋਂ ਕਹਿੰਦੇ ਸਾਡਾ ਕੰਮ ਟਿਕਟ ਦੇਣਾ, ਵੀਜ਼ਾ ਦੇਣਾ, ਸਾਡਾ ਕੋਈ ਕੰਮ ਨਹੀਂ, ਅੱਗੇ ਬੰਦਾ ਚੜੇ ਜਾਂ ਨਾ ਚੜੇ ਉਹਦੀ ਸਿਰਦਰਦੀ ਸਾਡੀ ਕੋਈ ਨਹੀਂ ਹੈਗੀ। ਤੇ ਇਦਾਂ
ਤੁਹਾਡੇ ਮੁਤਾਬਿਕ ਹੀ ਗੁੰਮਰਾਹ ਕੀਤਾ ਗਿਆ ਬਲਜਿੰਦਰ ਸਿੰਘ ਨੂੰ।
ਹਾਂਜੀ ਬਿਲਕੁਲ ਭਾਜੀ, ਗੱਲ ਦਾ ਕੀ ਉਹ ਇੰਨਾ ਕੋ ਪੜ੍ਹਿਆ ਲਿਖਿਆ ਤਾਂ ਹੈ ਨਹੀਂ ਆ, ਕੀਤਾ ਕੁਝ, ਕਿਉਂਕਿ ਇੰਨਾ ਪੜ੍ਹਿਆ ਲਿਖਿਆ ਤਾਂ ਹੈ ਨਹੀਂ ਆ ਕਿ ਜਿਹੜਾ ਬੰਦਾ ਇੰਟੈਲੀਜੈਂਟ ਹੋਵੇ, ਪਤਾ ਹੋਵੇ, ਕਿਉਂਕਿ ਉਹਨੂੰ ਤਾਂ ਕੋਈ ਸਵਾਲ ਜਵਾਬ ਹੀ ਨਹੀਂ ਹੋਇਆ ਐਮਬੈਸੀ ਵਿੱਚ।
ਗੁੰਮਰਾਹ ਕੀ ਮਤਲਬ ਕਿ ਦੱਸਿਆ ਕੁਝ ਤੇ ਕੀਤਾ ਕੁਝ।
ਉਹਨਾਂ ਪੁੱਛਿਆ ਕੀ ਕਰਨ ਚੱਲਿਆ, ਇਹਨੂੰ ਕੋਈ ਸਵਾਲ ਹੀ ਨਹੀਂ ਹੋਇਆ ਕਿੱਥੇ ਚੱਲਿਆ, ਕਿਉਂ ਕਰਨ ਚੱਲਿਆ।
ਤੁਹਾਡਾ ਕੀ ਤੁਹਾਡੇ ਕਾਰਨ ਤਾਂ ਵੀ ਧੋਖਾਧੜੀ ਹੋਈ?
ਹਾਂਜੀ ਭਾਈ, ਧੋਖਾਧੜੀ ਹੋਈ ਆ। ਤੇ ਸੱਤ ਲੱਖ ਦਸ ਹਜ਼ਾਰ ਰੁਪਏ ਚ ਕਿ ਆਪਾਂ ਕਿਸੇ ਵੀ ਏਜੰਟ ਕੋਲ ਪਤਾ ਕਰ ਲਈਏ, ਸੱਤ ਲੱਖ ਦਸ ਹਜ਼ਾਰ ਰੁਪਏ ਰਸ਼ੀਆ ਵੀਜ਼ਾ ਹੀ ਨਹੀਂ ਲੱਗਦਾ, ਨਾ ਵਰਕ ਨਾ ਟੂਰਿਸਟ। ਟੂਰਿਸਟ ਉਹ ਸਸਤੇ ਲੱਗਦੇ ਆ ਤੇ ਵਰਕ ਲਵਾਉਣਾ ਤੇ ਦੋ ਲੱਖ ਰੁਪਏ ਚ ਸਾਰਾ ਲੱਗ ਜਾਂਦਾ।
ਉਹ ਬਾਅਦ ਚ ਉਹਨੇ ਅਹ, ਕਹਿੰਦੇ ਵੀ ਥਾਣੇ ਦਰਖਾਸਤ ਦਿੱਤੀ, ਸੁਣਵਾਈ ਨਹੀਂ ਹੋਈ।
ਹਾਂਜੀ, ਥਾਣੇ ਗਏ ਹਾਂ, ਇਹ ਵੀ ਨਾਲ ਗਏ ਹਾਂ, ਇਹ ਵੀ ਜੀ ਹੁਣ ਨਾਲ ਗਏ, ਨਾਲ ਇਹਦੇ ਘਰ ਦੇ ਵੀ ਗਏ ਇਹ, ਤੇ ਉੱਥੇ ਕੋਈ ਸੁਣਵਾਈ ਨਹੀਂ ਹੋਈ। ਸਗੋਂ ਮੈਡਮ ਇਹਨੂੰ ਡੈਪੇ ਕਹਿਣ ਕਿ ਇਹ ਝੁੱਡੂ ਆ। ਉਹ ਮਤਲਬ ਬੰਦੇ ਨੇ ਆਪਣੇ ਗੱਲ ਦਿਲ ਤੇ ਲਾ ਲਈ ਆ ਕਿ ਮਤਲਬ ਮੇਰੀ ਕਿਸੇ ਬੰਨੇ ਸੁਣਵਾਈ ਨਹੀਂ ਹੈਗੀ।
ਝੁੱਡੂ।